ਜੀ, ਅੱਜ ਜਿਹੜੀ ਮੀਟਿੰਗ ਹੋਈ ਹੈ, ਸੂਬੇ ਭਰ ਤੋਂ ਅ, ਕਿਹਾ ਜਾ ਸਕਦਾ ਡੀਲਰ ਜਿਹੜੇ ਆ ਉਹਨਾਂ ਨੇ ਹਿੱਸਾ ਲਿਆ। ਕੀ ਕੀ ਕਿਹੜੇ ਕਿਹੜੇ ਮੁੱਦਿਆਂ ਤੇ ਵਿਚਾਰਾਂ ਹੋਈਆਂ?
ਦੋਸਤੋ, ਮੈਂ ਪਰਮਜੀਤ ਸਿੰਘ ਦੁਆਬਾ, ਪ੍ਰਧਾਨ petrol pump dealer association Punjab. ਜਿਹੜਾ ਅਸੀਂ ਅੱਜ ਇਹ ਡੀਲਰ ਮੀਟ ਕਮ ਕਾਰਨੀਵਲ ਮੇਲਾ, ਇੱਕ ਪੈਟਰੋ ਮੇਲਾ ਜਿਹਨੂੰ ਕਹਿ ਦਈਏ, ਇਹ ਮਨਾਉਣ ਜਾ ਰਹੇ ਹਾਂ। ਇਸ ਦਾ ਮੰਤਵ ਇਹ ਹੈ ਕਿ ਅਸੀਂ ਜਨਤਾ ਦੀ ਸੇਵਾ ਕਰਦੇ ਹਾਂ ਤੇਲ ਵੇਚ ਕੇ ਔਰ ਜ਼ਰੂਰੀ ਨੈਸੈਸਿਟੀਜ਼ ਉੱਥੇ ਉਪਲਬਧ ਕਰਕੇ। ਆਪਣੇ ਪੈਟਰੋਲ ਪੰਪ ਵੀਰਾਂ ਨੂੰ ਜਿੱਥੇ ਉਹਨਾਂ ਦੇ ਅਸੀਂ ਆਪਣੇ ਰਾਈਟ ਦੱਸਦੇ ਹਾਂ, ਉਹਨਾਂ ਨੂੰ ਅੱਜ ਉਹਨਾਂ ਦੀਆਂ ਡਿਊਟੀਆਂ ਦੱਸਣ ਵਾਸਤੇ ਕਿ ਸਾਡੀਆਂ ਕੀ ਕੀ ਡਿਊਟੀਆਂ ਨੇ ਜਨਤਾ ਦੇ ਪ੍ਰਤੀ, ਗੌਰਮੈਂਟ ਜਿਹੜੀਆਂ ਸਾਡੇ ਜੁੰਮੇ ਲਾਈਆਂ ਨੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਨਿਭਾਉਣਾ ਹੈ। ਜੋ ਸਾਡੇ ਪੈਟਰੋਲ ਪੰਪਾਂ ਤੇ ਜਿਸ ਤਰ੍ਹਾਂ ਤੁਸੀਂ ਵੀਰ ਵੀ ਕਦੀ ਵੀ ਪ੍ਰੈਸ ਰਿਪੋਰਟਰ ਉਜਾਗਰ ਕਰਦੇ ਹੋ ਜਾਂ ਸਾਡੇ ਕੰਪਨੀ ਅਫੀਸ਼ੀਅਲ ਉਜਾਗਰ ਕਰਦੇ ਨੇ, ਉਹਨਾਂ ਕਮੀਆਂ ਨੂੰ ਦੂਰ ਕਰਨ ਲਈ ਅਸੀਂ ਆਪਣੇ ਸਾਰੇ ਵੈਂਡਰਸ ਸਾਰੀਆਂ ਚੀਜ਼ਾਂ ਜੋ ਇੱਥੇ ਅੱਜ ਉਪਲਬਧ ਨੇ ਉਹ ਵਾਜਬ ਰੇਟਾਂ ਦੇ ਉੱਪਰ, ਤਾਂ ਕਿ ਉਹ ਸਾਡੀਆਂ ਚੀਜ਼ਾਂ ਇੱਥੋਂ ਲਿਜਾ ਸਕਣ ਔਰ ਆਪਣੇ ਪੰਪ ਨੂੰ ਫੁੱਲੀ ਇਕਵਿਪਡ ਕਰ ਸਕਣ ਜਨਤਾ ਦੀ ਸੇਵਾ ਵਾਸਤੇ। ਇਸ ਕਰਕੇ ਅਸੀਂ ਇਹ ਮੇਲਾ ਅੱਜ ਲਗਾ ਰਹੇ ਹਾਂ।
ਅ, ਸਰ, ਕਿਤੇ ਨਾ ਕਿਤੇ ਦਿੱਕਤਾਂ ਰਹਿੰਦੀਆਂ ਨੇ, ਜਿਵੇਂ ਲੁੱਟਾਂ ਖੋਹਾਂ ਦਾ ਸ਼ਿਕਾਰ ਹੁੰਦੇ ਨੇ ਜਾਂ ਇਸ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਟਰੋਲ ਪੰਪ ਅ, ਡੀਲਰਾਂ ਨੂੰ ਕਰਨੀਆਂ ਪੈਂਦੀਆਂ ਨੇ। ਉਸ ਬਾਰੇ
ਦੇਖੋ ਜੀ, ਜਿਹੜਾ ਲੁੱਟਾਂ ਖੋਹਾਂ ਵਾਲਾ ਮਸਲਾ ਬੜਾ ਗੰਭੀਰ ਮਸਲਾ ਹੋ ਗਿਆ। ਮੈਂ ਸੰਨ ਬਹੱਤਰ ਤੋਂ, ਉੱਨੀ ਸੌ ਬਹੱਤਰ ਤੋਂ ਇਸ ਲਾਈਨ ਵਿੱਚ ਹਾਂ। ਉੱਨੀ ਸੌ ਬਹੱਤਰ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਕੋਈ ਵੀ ਡੀ ਸਾਡੇ ਵਰਕਰ ਦੀ, ਸੇਲਮੈਨ ਦੀ ਮੌਤ ਦੀ ਖਬਰ ਨਹੀਂ ਆਈ ਕਦੀ ਵੀ। ਮਾੜਾ ਮੋਟਾ ਕੋਈ ਪੈਸੇ ਖੋਹ ਕੇ ਲੈ ਗਿਆ, ਕੋਈ ਕੁੱਟਮਾਰ ਕਰ ਗਿਆ, ਪਰ ਆ ਪਿਛਲੇ ਛੇ ਮਹੀਨਿਆਂ ਵਿੱਚ ਸਾਡੇ ਤਿੰਨ ਸੇਲਜ਼ਮੈਨ ਜਿਹੜੇ ਆ ਉਹਨਾਂ ਦੀ ਡੈਥ ਹੋ ਚੁੱਕੀ ਆ, ਇੱਕ ਗੁਰਦਾਸਪੁਰ ਵਿੱਚ, ਇੱਕ ਕਪੂਰਥਲਾ ਖੀਰਾਂਵਾਲੀ ਵਿੱਚ ਔਰ ਇੱਕ ਹੁਣ ਮਜੀਠਾ ਡਿਸਟ੍ਰਿਕਟ ਵਿੱਚ। ਇਹ ਬੜਾ ਹੀ ਇੱਕ ਭਿਆਨਕ ਸਮਾਂ ਆ ਗਿਆ ਔਰ ਮੈਂ ਇਹ ਸਮਝਦਾ ਕਿ ਲਾਅ ਐਂਡ ਆਰਡਰ ਦੇ ਵਿੱਚ ਸਾਡੀ ਗੌਰਮੈਂਟ ਪੂਰੀ ਤਰ੍ਹਾਂ ਫੇਲ ਹੈ। ਔਰ ਇਸੇ ਤਰ੍ਹਾਂ ਹੀ ਮੇਰਾ ਪੁਰਾਣਾ ਤਜਰਬਾ, ਮੇਰੀ ਉਮਰ ਤਰੇਹਠ ਸਾਲ ਦੇ ਕਰੀਬ ਹੋ ਗਈ ਹੈ, ਮੈਂ ਹੁਣ ਸਮਝਦਾ ਕਿ ਜਿਸ ਤਰ੍ਹਾਂ ਅਸੀਂ ਪੰਜਾਬ 'ਚ ਅੱਤਵਾਦ ਦਾ ਸਮਾਂ ਸੀ, ਉਹਨੂੰ ਮਿਟਾਉਣ ਵਾਸਤੇ ਜਨਤਾ ਨੇ ਆਪ ਹਥਿਆਰ ਚੁੱਕੇ ਸੀ, ਆਉਂਦਿਆਂ ਨੂੰ ਮਾਰਨਾ ਸ਼ੁਰੂ ਕੀਤਾ ਸੀ। ਔਰ ਮੈਨੂੰ ਲੱਗਦਾ ਕਿ ਅਸੀਂ ਵੀ ਆਉਣ ਵਾਲੇ ਸਮੇਂ 'ਚ ਗੌਰਮੈਂਟ ਅੱਗੇ ਗੁਜ਼ਾਰਿਸ਼ ਕਰਾਂਗੇ ਕਿ ਸਾਡੇ ਪੰਪ ਵਾਲੇ ਭਰਾਵਾਂ ਨੂੰ ਇਹ ਖੁੱਲ੍ਹੀ ਛੋਟ ਦਿੱਤੀ ਜਾਵੇ ਕਿ ਪੁਲਿਸ ਹਰ ਥਾਂ ਮੈਨੇਜ ਨਹੀਂ ਕਰ ਸਕਦੀ। ਜੇ ਅਸੀਂ ਲੋਕਾਂ ਦੀ ਸੇਵਾ ਕਰਾਂਗੇ, ਤੇਲ ਪਾਵਾਂਗੇ, ਉਹਨਾਂ ਨੂੰ ਜ਼ਰੂਰੀ ਨੈਸੈਸਿਟੀ ਦੇਵਾਂਗੇ, ਪਰ ਜੇਕਰ ਕੋਈ ਸਾਨੂੰ ਲੁੱਟਣ ਮਾਰਨ ਆਵੇ ਤੇ ਅਸੀਂ ਉਸ ਨੂੰ ਗੋਲੀ ਦਾ ਜਵਾਬ ਗੋਲੀ ਨਾਲ ਦੇਣ ਲਈ ਤਿਆਰ ਰਵਾਂਗੇ। ਅਸੀਂ ਇਸ ਦੀ ਗੌਰਮੈਂਟ ਤੋਂ ਇਜਾਜ਼ਤ ਮੰਗਾਂਗੇ।
ਇਸ ਨੂੰ ਲੈ ਕੇ ਕੋਈ ਵਿਉਂਤਬੰਦੀ, ਕਈ ਮੈਜ਼ਰਮੈਂਟ, ਤੁਸੀਂ ਸਿਕਿਉਰਿਟੀ ਨੂੰ ਲੈ ਕੇ ਵੀ ਤੁਸੀਂ ਗੱਲਬਾਤ ਦਾ ਜ਼ਿਕਰ ਕੀਤਾ।
ਅਸੀਂ ਆਪਣੀ ਸਾਡੀ ਐਗਜ਼ੈਕਟਿਵ ਸਾਰੀ ਹੁਣ ਕੁਛ ਦਿਨ ਮੇਲੇ 'ਚ ਬਿਜੀ ਸੀ ਔਰ ਇੱਕ ਦੋ ਵਾਰਦਾਤਾਂ ਹੋਣੀਆਂ ਪਿਛਲੇ ਇੱਕ ਹਫ਼ਤੇ ਵਿੱਚ ਹੀ ਹੋਈਆਂ ਨੇ। ਅਸੀਂ ਆਪਣੀ ਸਟੇਟ ਐਗਜ਼ੈਕਟਿਵ ਦੀ ਮੀਟਿੰਗ ਬੁਲਾ ਕੇ ਉਹਦੇ 'ਚ ਸਾਰੀ ਵਿਉਂਤਬੰਦੀ ਕਰ ਰਹੇ ਹਾਂ ਕਿ ਇਸ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ ਹੈ।
ਅ, ਸਰ, ਹੈੱਡ ਵੀ ਆਏ ਨੇ, ਜ਼ੋਨਲ ਹੈੱਡ ਵੀ ਆਏ ਨੇ ਤੇ ਕਿਹਾ ਜਾ ਸਕਦਾ ਉਹਨਾਂ ਨੂੰ ਵੀ ਤੁਸੀਂ ਦਿੱਕਤਾਂ ਦੱਸੀਆਂ?
ਹਾਂ, ਅਸੀਂ ਉਹਨਾਂ ਨਾਲ ਸਾਰੀਆਂ ਦਿੱਕਤਾਂ ਸਾਂਝੀਆਂ ਕੀਤੀਆਂ, ਕਿਉਂਕਿ ਇਹ ਦਿੱਕਤ ਜਿਹੜੀ ਹੈ ਇਹ ਆਲ ਓਵਰ ਇੰਡੀਆ ਲੈਵਲ ਤੇ ਹੀ ਹੋ ਗਈ ਔਰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਦਾ ਅਸਰ ਹੋ ਗਿਆ, ਕਿਉਂਕਿ ਲੁੱਟ ਖੋਹ ਜਿਹੜੀ ਖੁੱਲ੍ਹੇ ਆਮ ਹੀ ਹੋ ਗਈ ਹੈ।
ਜਦੋਂ ਅੱਤਵਾਦ ਸੀਗਾ, ਜਦੋਂ ਅਸੀਂ ਕਹਿੰਦੇ ਸਿੱਖ ਅੱਤਵਾਦ, ਸਿੱਖ ਅੱਤਵਾਦੀ ਜਾਂ ਬੋਲਦੇ ਸੀ ਲੋਕ, ਹੁਣ ਜਿਹੜਾ ਉਹਦੀ ਭਾਸ਼ਾ ਬਦਲ ਗਈ ਆ, ਸਮਾਂ ਢੰਗ ਤਰੀਕਾ ਉਹੀ ਹੈ, ਫਿਰੌਤੀਆਂ ਮੰਗਣੀਆਂ, ਹੁਣ ਉਹ ਗੈਂਗਸਟਰ ਟਾਈਪ ਸ਼ੁਰੂ ਹੋ ਗਈ ਹੈ ਔਰ ਨਸ਼ਿਆਂ ਦੇ ਨਾਲ ਜਿਹੜਾ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ। ਉਹਦੇ ਅਸੀਂ ਸਭ ਤੋਂ ਵੱਧ ਪੀੜਤ ਪੈਟਰੋਲ ਪੰਪਾਂ ਵਾਲੇ ਨੇ।
ਹੁਣ ਤੁਸੀਂ ਅੱਜ ਪੰਜਾਬ ਦੀ ਬੈਠਕ ਹੋਈ ਹੈ, ਲੱਗਦਾ ਇਸ ਬਾਰੇ ਕੋਈ ਅ, ਕੋਈ ਗੱਲਬਾਤ ਕੀਤੀ ਜਾਊਗੀ, ਜਿਵੇਂ ਤੁਸੀਂ ਮੁੱਖ ਮੰਤਰੀ ਦਾ ਜ਼ਿਕਰ?
ਨਾ, ਅਸੀਂ ਗੱਲਬਾਤ ਕੀਤੀ ਹੈ, ਪਰ ਅਸੀਂ ਆਪਣੇ ਐਗਜ਼ੈਕਟਿਵ ਵਿੱਚ ਬਹਿ ਕੇ ਮਸਲਾ ਵਿਚਾਰਾਂਗੇ, ਕੋਈ ਖੁੱਲ੍ਹੇ ਆਮ ਮਸਲੇ ਨਹੀਂ ਵਿਚਾਰੇ ਜਾ ਸਕਦੇ।
ਆਓ।